ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਗਰੂਰ ਵਿੱਚ ਇਨਸਾਨ ਨੂੰ ਇਨਸਾਨ ਨਹੀਂ ਦਿਸਦਾ, ਆਪਣੀ ਛੱਤ ਉੱਤੇ ਖੜ੍ਹੇ ਹੋ ਜਾਈਏ ਤਾਂ ਆਪਣਾ ਹੀ ਮਕਾਨ ਨਹੀਂ ਦਿਸਦਾ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਹ ਕਹਾਣੀ ਏ ਇੱਕ ਜੰਗਲ ਦੀ, ਜਿੱਥੇ ਇੱਕ ਸ਼ਾਮ ਮੌਸਮ ਬਦਲ ਚੁੱਕਿਆ ਸੀ। ਅਸਮਾਨ ਵਿੱਚ ਕਾਲੀਆਂ ਘਟਾਵਾਂ ਛਾ ਚੁੱਕੀਆਂ ਸੀ, ਮੌਸਮ ਡਰਾਵਣਾ ਹੋ ਚੁੱਕਿਆ ਸੀ, ਬਿਜਲੀ ਕੜਕ ਰਹੀ ਸੀ ਤੇ ਅਚਾਨਕ ਇੱਕ ਬਿਜਲੀ ਡਿੱਗੀ ਤੇ ਬਿਜਲੀ ਦੇ ਡਿੱਗਣ ਦੇ ਕਾਰਨ ਜੰਗਲ ਵਿੱਚ ਅੱਗ ਲੱਗ ਗਈ। ਜਾਨਵਰ ਆਪਣੀ ਜਾਨ ਬਚਾਉਣ ਦੇ ਲਈ ਇੱਧਰ-ਉੱਧਰ ਭੱਜਣ ਲੱਗੇ। ਉਹਨਾਂ ਜਾਨਵਰਾਂ ਦੇ ਵਿੱਚ ਇੱਕ ਸੁਨਹਿਰੇ ਵਾਲਾਂ ਵਾਲੀ ਹਿਰਨੀ ਵੀ ਸੀ, ਜੋ ਕਿ ਭੱਜ ਰਹੀ ਸੀ। ਤੇ ਸਮੱਸਿਆ ਇਹ ਸੀ ਕਿ ਉਹ ਹਿਰਨੀ ਪ੍ਰੈਗਨੈਂਟ ਸੀ, ਦਰਦ ਵਿੱਚ ਸੀ, ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਪਰ ਉਸ ਵਕਤ ਉਹਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਪਹਿਲਾਂ ਖੁਦ ਦੀ ਜਾਨ ਬਚਾਉਣੀ ਸੀ ਤੇ ਫਿਰ ਛੋਟੇ-ਛੋਟੇ ਬੱਚਿਆਂ ਨੂੰ ਦੁਨੀਆ ਵਿੱਚ ਲੈ ਕੇ ਆਉਣਾ ਸੀ। ਹਿਰਨੀ ਭੱਜਦੀ ਜਾ ਰਹੀ ਸੀ। ਭੱਜਦੇ ਭੱਜਦੇ ਉਹ ਜੰਗਲ ਵਿੱਚ ਨਦੀ ਦੇ ਕਿਨਾਰੇ ਜਾ ਕੇ ਰੁਕ ਗਈ। ਉੱਥੇ ਜਾ ਕੇ ਉਹਨੇ ਸਾਹ ਲਿਆ, ਥੋੜ੍ਹਾ ਪਾਣੀ ਪੀਤਾ ਤੇ ਫਿਰ ਉਹ ਆਪਣੇ ਲਈ ਇੱਕ ਸੁਰੱਖਿਅਤ ਜਗ੍ਹਾ ਲੱਭਣ ਲੱਗੀ, ਜਿੱਥੇ ਜਾ ਕੇ ਉਹ ਆਪਣੇ ਬੱਚਿਆਂ ਨੂੰ ਜਨਮ ਦੇ ਸਕੇ। ਅਚਾਨਕ ਉਸ ਨੂੰ ਲੱਗਾ ਕਿ ਉਹਦਾ ਪਿੱਛਾ ਕੋਈ ਕਰ ਰਿਹਾ ਹੈ। ਹਿਰਨੀ ਨੇ ਤਿਰਛੀ ਨਜ਼ਰ ਦੇ ਨਾਲ ਵੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਝਾੜੀਆਂ ਦੇ ਪਿੱਛੇ ਲੁੱਕ ਕੇ ਇੱਕ ਸ਼ਿਕਾਰੀ ਬੈਠਾ ਹੋਇਆ ਸੀ, ਜੋ ਆਪਣੀ ਬੰਦੂਕ ਵਿੱਚ ਗੋਲੀਆਂ ਪਾ ਰਿਹਾ ਸੀ ਤੇ ਇਸ ਇੰਤਜ਼ਾਰ ਵਿੱਚ ਸੀ ਕਿ ਕਦੋਂ ਉਹ ਨਿਸ਼ਾਨਾ ਲਗਾਵੇ ਤੇ ਹਿਰਨੀ ਨੂੰ ਮਾਰ ਕੇ ਢੇਰ ਕਰ ਦੇਵੇ। ਹਿਰਨੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਜੰਗਲ ਵਿੱਚ ਅੱਗ ਲੱਗੀ ਹੋਈ ਹੈ ਤੇ ਇਸ ਪਾਸੇ ਸ਼ਿਕਾਰੀ ਆ ਗਿਆ ਹੈ। ਹਿਰਨੀ ਆਪਣੀ ਜਾਨ ਬਚਾਉਣ ਦੇ ਲਈ ਦੂਜੇ ਪਾਸੇ ਭੱਜਣ ਲੱਗੀ ਤੇ ਜਿਵੇਂ ਹੀ ਉਹ ਪਲਟੀ, ਉਸ ਨੂੰ ਦਿਖਾਈ ਦਿੱਤਾ ਇੱਕ ਖੂੰਖਾਰ ਸ਼ੇਰ, ਜੋ ਹਿਰਨੀ ਉੱਤੇ ਝਮੱਟਾ ਮਾਰਨ ਦੇ ਲਈ ਤਿਆਰ ਸੀ। ਹੁਣ ਹਿਰਨੀ ਦੇ ਸਾਹਮਣੇ ਚਾਰੇ ਪਾਸਿਆਂ ਤੋਂ ਸਮੱਸਿਆ ਸੀ। ਇੱਕ ਪਾਸੇ ਨਦੀ ਸੀ, ਜਿਸ ਨੂੰ ਦੇਖ ਕੇ ਉਸ ਨੂੰ ਲੱਗ ਰਿਹਾ ਸੀ ਕਿ ਉਹ ਨਦੀ ਨੂੰ ਪਾਰ ਨਹੀਂ ਕਰ ਪਾਵੇਗੀ, ਕਿਉਂਕਿ ਨਦੀ ਦਾ ਪਾਣੀ ਚੜ੍ਹਿਆ ਹੋਇਆ ਸੀ ਤੇ ਹਿਰਨੀ ਪ੍ਰੈਗਨੈਂਟ ਸੀ। ਦੂਜੇ ਪਾਸੇ ਜੰਗਲ ਵਿੱਚ ਅੱਗ ਲੱਗੀ ਹੋਈ ਸੀ, ਤੀਜੇ ਪਾਸੇ ਸ਼ਿਕਾਰੀ ਸੀ ਤੇ ਚੌਥੇ ਪਾਸੇ ਹੁਣ ਸ਼ੇਰ ਆ ਗਿਆ ਸੀ। ਹਿਰਨੀ ਦੇ ਸਾਹਮਣੇ ਸੰਕਟ ਹੀ ਸੰਕਟ ਸੀ। ਕਿਤੇ ਵੀ ਕੋਈ ਮੌਕਾ ਨਹੀਂ ਸੀ ਜਿੱਥੋਂ ਉਹ ਆਪਣੀ ਜਾਨ ਬਚਾ ਕੇ ਭੱਜ ਸਕੇ। ਹਿਰਨੀ ਨੇ ਇੱਕ ਵਾਰ ਦੇ ਲਈ ਸੋਚਿਆ ਕਿ ਮਰਨਾ ਤਾਂ ਹੈ ਹੀ, ਕਿਉਂ ਨਾ ਸ਼ਾਨ ਦੇ ਨਾਲ ਹੀ ਮਰਿਆ ਜਾਵੇ। ਹਿਰਨੀ ਇਸ ਵਾਰ ਸ਼ਿਕਾਰੀ ਦੇ ਵੱਲ ਮੂੰਹ ਕਰਕੇ ਖੜ੍ਹੀ ਹੋ ਗਈ ਤੇ ਅੱਖਾਂ ਬੰਦ ਕਰ ਲਈਆਂ, ਇੰਤਜ਼ਾਰ ਵਿੱਚ ਸੀ ਕਿ ਕਦੋਂ ਗੋਲੀ ਚੱਲੇਗੀ। ਇਹਨਾਂ ਸਭ ਮੁਸੀਬਤਾਂ ਦੇ ਵਿੱਚ ਉਹ ਉੱਪਰ ਵਾਲੇ ਦਾ ਧੰਨਵਾਦ ਕਰਨ ਲੱਗੀ, ਇਸ ਜ਼ਿੰਦਗੀ ਦੇ ਲਈ ਉੱਪਰ ਵਾਲੇ ਦਾ ਸ਼ੁਕਰੀਆ ਅਦਾ ਕਰਨ ਲੱਗੀ ਤੇ ਅਰਦਾਸ ਕਰਕੇ ਬਾਰ-ਬਾਰ ਕਹਿਣ ਲੱਗੀ ਕਿ ਮੇਰੀ ਜਾਨ ਬਚਾ ਲਵੋ, ਹੁਣ ਸਭ ਕੁਝ ਤੁਹਾਡੇ ਹੱਥ ਵਿੱਚ ਹੈ। ਮੇਰੇ ਛੋਟੇ-ਛੋਟੇ ਬੱਚਿਆਂ ਨੂੰ ਇਸ ਦੁਨੀਆ ਵਿੱਚ ਆਉਣ ਦਾ ਮੌਕਾ ਦਿਓ, ਇਸ ਦੁਨੀਆ ਨੂੰ ਦੇਖਣ ਦਾ ਮੌਕਾ ਦਿਓ। ਤੇ ਦੋਸਤੋ, ਉਹ ਕਹਿੰਦੇ ਨੇ ਨਾ ਕਿ ਚਮਤਕਾਰ ਹੁੰਦਾ ਏ। ਜੰਗਲ ਵਿੱਚ ਅੱਗ ਲੱਗੀ ਹੋਈ ਸੀ ਤਾਂ ਅਚਾਨਕ ਇੱਕ ਚਿੰਗਾਰੀ ਉਛਲੀ ਤੇ ਜਾ ਕੇ ਸ਼ਿਕਾਰੀ ਦੀ ਅੱਖ ਵਿੱਚ ਪੈ ਗਈ।
ਸ਼ਿਕਾਰੀ ਨੇ ਜਿਵੇਂ ਹੀ ਗੋਲੀ ਚਲਾਈ, ਗੋਲੀ ਤਾਂ ਚੱਲੀ, ਪਰ ਉਹਦੀ ਅੱਖ ਵਿੱਚ ਚਿੰਗਾਰੀ ਪੈਣ ਦੇ ਕਾਰਨ ਉਹ ਨਿਸ਼ਾਨਾ ਚੁੱਕ ਗਿਆ ਤੇ ਗੋਲੀ ਹਿਰਨੀ ਦੀ ਜਗ੍ਹਾ ਤੇ ਜਾ ਕੇ ਸ਼ੇਰ ਨੂੰ ਲੱਗ ਗਈ। ਸ਼ੇਰ ਜ਼ਖਮੀ ਹੋ ਕੇ ਹੇਠਾਂ ਡਿੱਗ ਪਿਆ ਤੇ ਸ਼ਿਕਾਰੀ ਆਪਣੀ ਅੱਖ ਨੂੰ ਬਚਾਉਂਦਾ ਹੋਇਆ ਉੱਥੋਂ ਭੱਜ ਗਿਆ। ਹੁਣ ਸ਼ੇਰ ਜ਼ਮੀਨ ਤੇ ਸੀ, ਸ਼ਿਕਾਰੀ ਭੱਜ ਗਿਆ ਸੀ ਤੇ ਅਚਾਨਕ ਮੌਸਮ ਬਦਲਿਆ ਤੇ ਹਲਕੀ ਹਲਕੀ ਬੂੰਦਾਬਾਂਦੀ ਹੋਣ ਲੱਗੀ, ਬਾਰਿਸ਼ ਹੋਣ ਲੱਗੀ। ਜੰਗਲ ਦੀ ਅੱਗ ਹੁਣ ਹੌਲੀ ਹੌਲੀ ਬੁਝਣ ਲੱਗੀ ਤੇ ਹਿਰਨੀ ਮੌਕਾ ਦੇਖ ਕੇ ਉੱਥੋਂ ਭੱਜ ਗਈ ਤੇ ਉਸਨੇ ਆਪਣੇ ਵਾਸਤੇ ਇੱਕ ਸੁਰੱਖਿਅਤ ਜਗ੍ਹਾ ਲੱਭੀ ਤੇ ਉਸ ਜਗ੍ਹਾ ਤੇ ਉਸ ਸੁਹਾਵਣੇ ਮੌਸਮ ਦੇ ਵਿੱਚ ਉਸਨੇ ਛੋਟੇ-ਛੋਟੇ ਬੱਚਿਆਂ ਨੂੰ ਜਨਮ ਦਿੱਤਾ। ਤਾਂ ਦੋਸਤੋ, ਇਹ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਵੱਡੀ ਗੱਲ ਸਿਖਾਉਂਦੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਸਾਹਮਣੇ ਇਹ ਹਿਰਨੀ ਵਾਲਾ ਸੀਨ ਹੁੰਦਾ ਹੈ। ਅਸੀਂ ਚਾਰੇ ਪਾਸਿਆਂ ਤੋਂ ਸੰਕਟ ਨਾਲ ਘਿਰ ਜਾਂਦੇ ਹਾਂ। ਸਾਨੂੰ ਸਮਝ ਨਹੀਂ ਆਉਂਦਾ ਕਿ ਜ਼ਿੰਦਗੀ ਵਿੱਚ ਹੁਣ ਅਸੀਂ ਅੱਗੇ ਕੀ ਕਰੀਏ। ਸਾਡੇ ਸਾਹਮਣੇ ਚਾਰੇ ਪਾਸੇ ਤੋਂ ਸਮੱਸਿਆ ਖੜ੍ਹੀ ਹੁੰਦੀ ਹੈ। ਦੋਸਤੋ, ਹਮੇਸ਼ਾ ਯਾਦ ਰੱਖੋ, ਜੇਕਰ ਜ਼ਿੰਦਗੀ ਹੈ ਤਾਂ ਸਮੱਸਿਆਵਾਂ ਤਾਂ ਆਉਣਗੀਆਂ ਹੀ ਆਉਣਗੀਆਂ। ਅਮੀਰ ਤੋਂ ਅਮੀਰ ਤੇ ਗਰੀਬ ਤੋਂ ਗਰੀਬ ਆਦਮੀ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਜਦੋਂ ਤੁਸੀਂ ਚਾਰੇ ਪਾਸੇ ਤੋਂ ਮੁਸ਼ਕਲਾਂ ਨਾਲ ਘਿਰ ਜਾਓ ਤਾਂ ਕੀ ਕਰੀਏ? ਉਹੀ ਕਰੋ ਜੋ ਹਿਰਨੀ ਨੇ ਕੀਤਾ। ਆਪਣੀਆਂ ਅੱਖਾਂ ਨੂੰ ਬੰਦ ਕਰੋ ਤੇ ਉੱਪਰ ਵਾਲੇ ਨੂੰ ਯਾਦ ਕਰੋ ਤੇ ਕਹੋ ਕਿ ਹੇ ਈਸ਼ਵਰ, ਮੈਨੂੰ ਸ਼ਕਤੀ ਦੇਵੀਂ ਮੇਰੀਆਂ ਸਮੱਸਿਆਵਾਂ ਨੂੰ ਖਤਮ ਕਰਨ ਦੀ। ਹੁਣ ਸਭ ਕੁਝ ਤੇਰੇ ਹੱਥ ਵਿੱਚ ਹੈ। ਹੁਣ ਸੌਂਪ ਦਿੱਤਾ ਇਸ ਜ਼ਿੰਦਗੀ ਦਾ ਸਾਰਾ ਭਾਰ ਤੇਰੇ ਹੱਥਾਂ ਵਿੱਚ ਹੈ, ਜਿੱਤ ਤੇਰੇ ਹੱਥਾਂ ਵਿੱਚ ਹੈ, ਹਾਰ ਤੇਰੇ ਹੱਥਾਂ ਵਿੱਚ। ਬਸ ਦੋਸਤੋ, ਸੱਚੇ ਮਨ ਦੇ ਨਾਲ ਇਹੀ ਬੋਲ ਦਿਓ, ਸਭ ਕੁਝ ਆਸਾਨ ਹੋ ਜਾਵੇਗਾ। ਦੋਸਤੋ, ਜ਼ਿੰਦਗੀ ਵਿੱਚ ਜੇਕਰ ਹਰ ਪਾਸੇ ਤੋਂ ਸਮੱਸਿਆ ਹੋਵੇ ਤਾਂ ਤੁਸੀਂ ਸੱਚੇ ਦਿਲ ਨਾਲ ਉਸ ਪਰਮਾਤਮਾ ਨੂੰ ਯਾਦ ਕਰੋ, ਚਮਤਕਾਰ ਜ਼ਰੂਰ ਹੋਵੇਗਾ। ਤੇ ਉਹ ਕਹਿੰਦੇ ਨੇ ਨਾ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ ਕਰਨਾ ਜ਼ਰੂਰੀ ਹੈ। ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਉਹ ਪਰਮਾਤਮਾ ਕਦੇ ਕਿਸੇ ਨੂੰ ਨਾਰਾਜ਼ ਨਹੀਂ ਕਰਦਾ ਤੇ ਹਾਂ, ਉਹ ਪਰਮਾਤਮਾ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦਾ, ਚਾਹੇ ਇਨਸਾਨ ਬੁਰਾ ਹੋਵੇ ਜਾਂ ਚੰਗਾ। ਸੋ ਦੋਸਤੋ, इसी जन्म में ये दो काम करो, एक नाम जपो और प्रेम करो। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।